ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪ੍ਰਿੰਟ ਸੂਟ ਲੈ ਕੇ ਆਏ ਜੀ। ਸਿਲਕ ਪਸ਼ਮੀਨੇ ਦੇ ਵਿੱਚ ਪ੍ਰਿੰਟ ਸੂਟ ਹੋਣਗੇ। ਅੱਜ ਕੱਲ ਬਹੁਤ ਜ਼ਿਆਦਾ ਸਿਲਕ ਪਸ਼ਮੀਨੇ ਦਾ ਫੈਸ਼ਨ ਹੈ। ਪਲੇਨ ਸੂਟ ਤੇ ਕੀ, ਪ੍ਰਿੰਟ ਸੂਟ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈ। ਤੇ ਮੇਨ ਗੱਲ ਹੈ ਕਿ ਬਹੁਤ ਹੀ ਲੋ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਏ ਜੀ। ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਸਿਰਫ ਸਾਢੇ ਅੱਠ ਸੌ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣਾ ਹੈ। ਅੱਜ ਅੱਠ ਸੌ ਪੰਜਾਹ ਦੇ ਵਿੱਚ ਤੁਸੀਂ ਸੂਟ ਪਰਚੇਜ਼ ਕਰ ਸਕਦੇ ਹੋ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੋਣਗੇ, ਉਹ ਆਪਾਂ ਤੁਹਾਨੂੰ ਅਲੱਗ ਤੋਂ ਪੇ ਕਰਨੇ ਹੁੰਦੇ ਆ ਆਪਣੇ ਐਡਰੈਸ ਦੇ ਅਕੋਰਡਿੰਗ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਾਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ ਜੀ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਦੇਖੋ, ਬੜਾ ਪਿਆਰਾ ਬਲੂ ਕਲਰ ਦੇ ਵਿੱਚ ਸੂਟ ਹੈ ਜੀ। ਆਲ ਓਵਰ ਸੂਟ ਹੋਣਗੇ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ ਸੂਟਾਂ ਦੀ। ਸਿਲਕ ਪਸ਼ਮੀਨੇ ਦੇ ਵਿੱਚ ਸੂਟ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਾਕੀ ਜਿਨ੍ਹਾਂ ਨੂੰ ਕੋਈ ਆਪਣੀ ਚੋਇਸ ਦੇ ਅਕੋਰਡਿੰਗ ਲਗਾਣੀ ਹੈ, ਉਹ ਤੁਹਾਡੀ ਚੋਇਸ ਹੈ, ਵੈਸੇ ਲਾਈਨਿੰਗ ਨਹੀਂ ਲੱਗਣੀ ਸੂਟਾਂ ਨੂੰ। ਬਹੁਤ ਪਿਆਰਾ ਬਲੂ ਕਲਰ ਦੇ ਵਿੱਚ ਸੂਟ ਹੈ। ਇਹ ਤਾਂ ਤੁਸੀਂ ਜੇ ਨੈਕਸਟ ਸੀਜ਼ਨ ਲਈ ਵੀ ਐਕਸਟਰਾ ਖਰੀਦ ਕੇ ਰੱਖਣੇ ਆ ਜਾਂ ਕਿਸੇ ਨੂੰ ਗਿਫਟ ਦੇਣਾ ਤਾਂ ਬਹੁਤ ਪਿਆਰਾ ਸੂਟ ਹੈ। ਸਿਰਫ ਸਾਢੇ ਅੱਠ ਸੌ ਦੇ ਵਿੱਚ ਤੁਹਾਨੂੰ ਸੂਟ ਮਿਲ ਰਿਹਾ ਅੱਜ। ਦੇਖੋ, ਬਲੂ ਕਲਰ ਦੇ ਵਿੱਚ ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਵਿਦਆਊਟ ਦੁਪੱਟਾ ਸੂਟ ਹੋਣਗੇ ਸਿਲਕ ਪਸ਼ਮੀਨੇ ਦੇ ਵਿੱਚ। ਇਹਦੇ ਮੈਂ ਤੁਹਾਨੂੰ ਹੁਣ ਕਲਰ ਦਿਖਾਨੀ ਆ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਮਰੂਨ ਜਿਹਾ ਕਲਰ ਹੈ, ਬਹੁਤ ਪਿਆਰਾ ਪ੍ਰਿੰਟ। ਜਿਹੜਾ ਮੈਂ ਬਲੂ ਦਿਖਾਇਆ ਉਹਦੇ ਨਾਲ ਦਾ ਹੀ ਹੈ ਜੀ ਇਹ ਵਾਲਾ ਸੂਟ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ, ਆਲ ਓਵਰ ਸੂਟ ਹੈ ਸਿਲਕ ਪਸ਼ਮੀਨੇ ਦੇ ਵਿੱਚ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ, ਵਿਦਆਊਟ ਦੁਪੱਟਾ ਸੂਟ ਹੈ, ਸਾਢੇ ਅੱਠ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਗ੍ਰੀਨ ਕਲਰ ਇਹਦੇ ਵਿੱਚ। ਅੱਜ ਕਾਫੀ ਸਾਰੇ ਸੂਟ ਹੈਗੇ ਆ, ਤਾਂ ਹੀ ਆਪਾਂ ਘੱਟ ਰੇਟ ਦੇ ਵਿੱਚ ਕੱਢੇ ਆ। ਇਹ ਕਾਫੀ ਸਾਰੇ ਸੂਟ ਹੈਗੇ ਆਪਣੇ ਕੋਲ ਗ੍ਰੀਨ ਕਲਰ ਦੇ ਵਿੱਚ।
ਬਹੁਤ ਪਿਆਰਾ ਕਲਰ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਡਾਰਕ ਗ੍ਰੀਨ ਕਲਰ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। All over suit without dupatta, ਸਾਢੇ ਅੱਠ ਸੌ ਪ੍ਰਾਈਸ ਦੇ ਨਾਲ। ਇਸੇ ਪ੍ਰਿੰਟ ਦੇ ਵਿੱਚ ਦੇਖੋ, ਜਿਨ੍ਹਾਂ ਨੂੰ ਡਾਰਕ ਕਲਰ ਨਹੀਂ ਪਸੰਦ, ਦੇਖੋ ਇਹ ਕਿੰਨਾ ਪਿਆਰਾ ਸੂਟ ਹੈ। ਸਿਲਕ ਪਸ਼ਮੀਨੇ ਦੀ ਜਿਹੜੀ ਲੁੱਕ ਹੈ, ਬਹੁਤ ਪਿਆਰੀ ਹੁੰਦੀ ਹੈ ਜੀ, ਜਿਹੜੀ ਤੰਦ ਤੋਂ ਹੀ ਪਤਾ ਲੱਗ ਜਾਂਦਾ ਔਰ ਜਿਹੜੀ ਕੰਨੀ ਤੋਂ। ਬਹੁਤ ਸੋਹਣੇ ਸ਼ੇਡਡ ਸੂਟ ਹੁੰਦੇ ਆ, ਕਿਉਂਕਿ ਮੈਨੂੰ ਲੱਗਦਾ ਇਸ ਸੀਜ਼ਨ 'ਚ ਸਾਰਿਆਂ ਨੇ ਸਿਲਕ ਪਸ਼ਮੀਨੇ ਦੇ ਸੂਟ ਪੱਕਾ ਸਵਾਏ ਤਾਂ ਹੋਣੇ। ਬਹੁਤ ਪਿਆਰੇ ਪ੍ਰਿੰਟ ਦੇ ਨਾਲ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਕਲਰ ਦੇਖੋ ਕਿੰਨਾ ਪਿਆਰਾ ਸੂਟ ਦਾ, ਲਾਈਟ ਦਾ ਲਾਈਟ ਹੈ। ਜੇ ਤਾਂ ਜਿਵੇਂ ਬਜ਼ੁਰਗਾਂ ਨੇ ਕਿਸੇ ਨੇ ਬਣਵਾਉਣਾ, ਏਜਡ ਹੈ ਤੁਸੀਂ, ਤਾਂ ਤੁਸੀਂ ਬੇਸ ਕਲਰ ਦਾ ਦੁਪੱਟਾ ਲੈ ਸਕਦੇ ਹੋ। ਬਾਕੀ ਜੇ ਤੁਹਾਡੀ ਘੱਟ ਏਜ ਹੈ ਤਾਂ ਜਿਵੇਂ ਮੈਰੂਨ ਕਲਰ ਦਾ ਦੁਪੱਟਾ ਲੈ ਕੇ ਫਿਰ ਡਾਰਕ ਬਣ ਜਾਂਦਾ ਸੂਟ ਹਮੇਸ਼ਾ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਪਿਆਰਾ ਕਲਰ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਸਾਢੇ ਅੱਠ ਸੌ ਪ੍ਰਾਈਸ ਹੈ ਜੀ ਇੱਕ ਪ੍ਰਿੰਟ ਦੇ। ਹੁਣ ਮੈਂ ਤੁਹਾਨੂੰ ਕਲਰ ਦਿਖਾਏ ਸੀਗੇ ਇਹ ਸਾਢੇ ਅੱਠ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ। ਬੜਾ ਪਿਆਰਾ ਦੇਖੋ ਗ੍ਰੀਨ ਕਲਰ ਦੇ ਵਿੱਚ ਹੈ ਜੀ ਇਹ ਵੀ ਸੂਟ, ਬਹੁਤ ਪਿਆਰਾ ਗ੍ਰੀਨ ਕਲਰ ਦੇ ਵਿੱਚ। ਇਹ ਲੁੱਕ ਦੇ ਵਿੱਚ ਆ ਜਾਣਾ। ਅੰਬੀ ਵਾਲਾ ਪ੍ਰਿੰਟ ਹੈ। ਅੰਬੀ ਵਾਲਾ ਪ੍ਰਿੰਟ ਤਾਂ ਵੈਸੇ ਸਾਰਿਆਂ ਦਾ ਫੇਵਰਟ ਹੁੰਦਾ। ਇਹ ਦੇਖੋ ਕਲਰ ਕਿੰਨਾ ਪਿਆਰਾ। ਪੂਰੇ ਪੰਜ ਮੀਟਰ ਦੀ ਕੱਟ ਰਹੂਗੀ ਸੂਟ ਦੀ। ਵਿਦਆਊਟ ਦੁਪੱਟਾ ਸਿਲਕ ਪਸ਼ਮੀਨੇ ਦੇ ਵਿੱਚ ਪ੍ਰਿੰਟ ਦਾ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਇਹ ਸੇਮ ਦੇ ਵਿੱਚ ਹੈਗਾ। ਨੈਕਸਟ ਦੇਖੋ ਕਿੰਨਾ ਪਿਆਰਾ ਬਰਾਊਨ ਕਲਰ, ਸੇਮ ਪ੍ਰਿੰਟ ਦੇ ਵਿੱਚ ਹੈ ਬਰਾਊਨ ਕਲਰ। ਬਹੁਤ ਪਿਆਰੀ printing, all over suit without dupatta, silk ਪਸ਼ਮੀਨੇ ਦੇ ਵਿੱਚ ਸਾਢੇ ਅੱਠ ਸੌ ਪ੍ਰਾਈਸ ਦੇ ਨਾਲ। ਅੱਠ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਮੋਰਪੰਖੀ ਕਲਰ ਦੇ ਵਿੱਚ, ਬਹੁਤ ਸੋਹਣਾ ਜਿਹਾ ਮੋਰਪੰਖੀ ਰੰਗ ਹੈ ਸੂਟ ਦਾ। ਪੂਰੇ ਪੰਜ ਮੀਟਰ ਦੀ ਕੱਟ ਰਹੂਗੀ ਸੂਟ ਦੀ। ਦੇਖੋ ਬਹੁਤ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ। ਇਹ ਸੂਟ ਦਾ ਕਲਰ ਬੜਾ ਪਿਆਰਾ ਹੈ। All over suit without dupatta, ਇਹ ਲੁੱਕ ਦੇ ਵਿੱਚ ਆ ਜਾਣਾ। ਬੜਾ ਸੋਹਣਾ ਪੀਕੌਕ ਬਲੂ ਜਿਹਾ ਕਲਰ ਹੈ, ਪ੍ਰਿੰਟ ਬੜਾ ਪਿਆਰਾ, ਵਿਦਆਊਟ ਦੁਪੱਟਾ ਸੂਟ ਸਿਲਕ ਪਸ਼ਮੀਨੇ ਦੇ ਵਿੱਚ। ਨੈਕਸਟ ਆ ਗਿਆ, ਇਹਦੇ ਵਿੱਚ ਬੜਾ ਸੋਹਣਾ ਮਰੂਨ ਜਿਹਾ ਕਲਰ ਹੈ, ਸੇਮ ਪ੍ਰਿੰਟ ਦੇ ਵਿੱਚ ਹੈ।
ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪੂਰੇ ਪੰਜ ਮੀਟਰ ਦੀ ਕੱਟ ਰਹਿਣੀ ਹੈ ਸੂਟਾਂ ਦੀ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਸੂਟ ਦਾ। ਵਿਦਆਊਟ ਦੁਪੱਟਾ ਸੂਟ ਸਿਲਕ ਪਸ਼ਮੀਨੇ ਦੇ ਵਿੱਚ ਸਾਢੇ ਅੱਠ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਪ੍ਰਿੰਟ ਆ ਗਿਆ, ਬੜਾ ਪਿਆਰਾ ਮਸਟਰਡ ਕਲਰ ਦੇ ਵਿੱਚ ਸੂਟ ਆ। ਇਹ ਵੀ ਅੰਬੀ ਵਾਲਾ ਪ੍ਰਿੰਟ ਹੈ, ਪਰ ਪ੍ਰਿੰਟ ਜ਼ਿਆਦਾ ਵੱਡਾ ਨਹੀਂ ਹੈਗਾ, ਨਾਰਮਲ ਜਿਹੇ ਪ੍ਰਿੰਟ ਦੇ ਵਿੱਚ ਸੂਟ ਹੈ। ਸੋਹਣਾ ਜਿਹਾ ਪ੍ਰਿੰਟ। ਇਹ ਦੇਖੋ, ਬੜਾ ਪਿਆਰਾ ਗੋਲਡਨ ਮਸਟਰਡ ਜਿਹਾ ਕਲਰ ਹੈ ਇਹ ਵਾਲੇ ਸੂਟ ਦਾ, ਡਿਫਰੈਂਟ ਜਿਹਾ। ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ, ਵਿਰਲੀ ਵਿਰਲੀ ਜੀ ਪ੍ਰਿੰਟਿੰਗ ਹੈ। ਪ੍ਰਾਈਸ ਹੈਗਾ ਸਾਢੇ ਅੱਠ ਸੌ। ਇਹਦੇ ਹੁਣ ਆਪਾਂ ਕਲਰ ਦਿਖਾਉਂਦੇ ਹਾਂ। ਨੈਕਸਟ ਆ ਗਿਆ ਇਹਦੇ ਵਿੱਚ ਡਾਰਕ ਗ੍ਰੇ ਕਲਰ, ਥੋੜੀ ਪਰਪਲ ਜੀ ਟੋਨ ਤੇ ਜਿਹੜਾ ਗ੍ਰੇ ਹੁੰਦਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਇਹ ਦੇਖੋ, ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਕਿੰਨਾ ਪਿਆਰਾ ਸੂਟ ਹੈ। ਜਿਹੜੇ ਮਰਜ਼ੀ ਕਲਰ ਦਾ ਇਹਦੇ ਨਾਲ ਤੁਸੀਂ ਦੁਪੱਟਾ ਵੀਅਰ ਕਰ ਸਕਦੇ ਹੋ, ਕਿਉਂਕਿ ਇਹਦੇ ਵਿੱਚ ਕਾਫੀ ਸਾਰੇ ਕਲਰ ਹੈ ਪ੍ਰਿੰਟ ਦੇ ਵਿੱਚ। ਪ੍ਰਾਈਸ ਹੈਗਾ ਸਾਢੇ ਅੱਠ ਸੌ। ਨੈਕਸਟ ਆ ਗਿਆ ਬੜਾ ਪਿਆਰਾ ਬਦਾਮੀ ਕਲਰ, ਸਦਾਬਹਾਰ। ਇਹ ਸਾਰਿਆਂ ਨੂੰ ਵੈਸੇ ਵੀ ਥੋੜਾ ਮੰਮੀਆਂ ਦੀ ਜ਼ਿਆਦਾਤਰ ਪਸੰਦ ਹੁੰਦੀ ਹੈ ਜੀ ਆਹ ਵਾਲੇ ਕਲਰ ਦੀ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰੀ ਪ੍ਰਿੰਟਿੰਗ, ਵਿਦਆਊਟ ਦੁਪੱਟਾ ਸੂਟ ਹੈ ਅੰਬੀ ਵਾਲੇ ਪ੍ਰਿੰਟ ਦੇ ਵਿੱਚ। ਨੈਕਸਟ ਆ ਗਿਆ grey colour, light grey colour ਹੈ। ਪਹਿਲਾਂ ਦਿਖਾਇਆ ਸੀ ਜਿਹੜਾ ਡਾਰਕ ਗ੍ਰੇ ਸੁਰਮੀ ਪਰਪਲ ਗ੍ਰੇ ਕਲਰ ਸੀਗਾ, ਇਹ ਲਾਈਟ ਗ੍ਰੇ ਕਲਰ ਹੈ। ਇਹ ਦੇਖੋ ਕਿੰਨਾ ਪਿਆਰਾ। ਇਹਦੇ ਵਿੱਚ ਵੀ ਸਾਰੇ ਮਲਟੀ ਕਲਰ ਹੈਗੇ ਆ, ਜਿਹੜੇ ਮਰਜ਼ੀ ਰੰਗ ਦਾ ਤੁਸੀਂ ਦੁਪੱਟਾ ਲੈ ਸਕਦੇ ਹੋ। ਵੈਸੇ ਐਵੇਂ ਦੇ ਸੂਟਾਂ ਨਾਲ ਤਾਂ ਸਟਾਲਸ ਵਗੈਰਾ ਵੀ ਆਪਾਂ ਵੀਅਰ ਕਰ ਸਕਦੇ ਹਾਂ। ਇਹ ਲੁੱਕ ਆ ਜਾਣੀ, ਸਾਢੇ ਅੱਠ ਸੌ ਪ੍ਰਾਈਸ ਦੇ ਨਾਲ ਰਹਿਣਗੇ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਦੇਖੋ ਕਿੰਨਾ ਪਿਆਰਾ ਮਹਿੰਦੀ ਜਿਹਾ ਕਲਰ ਹੈ, ਲਾਈਟ ਜਿਹਾ ਮਹਿੰਦੀ ਕਲਰ ਸੂਟ ਦਾ, ਤੇ ਪ੍ਰਿੰਟ ਬੜਾ ਪਿਆਰਾ ਹੈ, ਅੰਬੀ ਵਾਲਾ ਪ੍ਰਿੰਟ। ਇਹਦੇ ਨਾਲ ਦਾ ਹੀ ਦਿਖਾ ਰਹੀ ਹਾਂ ਮੈਂ ਤੁਹਾਨੂੰ ਸਾਰੇ ਸੂਟ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਦੇਖੋ ਕਲਰ ਕਿੰਨਾ ਪਿਆਰਾ, ਜਿਹੋ ਜਿਹਾ ਮਰਜ਼ੀ ਤੁਸੀਂ ਇਹਦੇ ਨਾਲ ਦੁਪੱਟਾ ਲੈ ਸਕਦੇ ਹੋ, ਬਹੁਤ ਪਿਆਰੇ ਕਲਰ ਹੈ। ਨੈਕਸਟ ਆ ਗਿਆ ਫਰੋਜ਼ੀ ਕਲਰ, ਫਰੋਜ਼ੀ ਕਲਰ ਦੇ ਵਿੱਚ ਬਹੁਤ ਸੋਹਣਾ ਫਰੋਜ਼ੀ ਰੰਗ, ਅੰਬੀ ਵਾਲਾ ਪ੍ਰਿੰਟ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਇੱਥੇ ਤੇ ਤੁਸੀਂ ਲੁੱਕ ਦੇਖ ਸਕਦੇ ਹੋ। ਚਾਹੇ ਫਰੋਜ਼ੀ ਰੰਗ ਦਾ ਦੁਪੱਟਾ ਲੈ ਲਓ, ਚਾਹੇ ਮਜੰਟਾ ਜਿਹੇ ਕਲਰ ਦਾ, ਪਿੰਕ ਕਲਰ ਦਾ ਦੁਪੱਟਾ, ਬਹੁਤ ਸੋਹਣੀ ਲੁੱਕ ਆਣੀ ਹੈ। ਬੜੇ ਪਿਆਰੇ ਸਰਦਾਰੀ ਸੂਟ ਬਣਦੇ ਆ ਜੀ ਸਟਿਚ ਹੋ ਕੇ। ਤੇ ਨੈਕਸਟ ਆ ਗਿਆ ਇਹਦੇ ਵਿੱਚ ਅੰਬੀ ਵਾਲੇ ਪ੍ਰਿੰਟ ਦੇ ਵਿੱਚ ਬਲੈਕ। ਬਲੈਕ ਤੋਂ ਬਿਨਾਂ ਤਾਂ ਮੈਂ ਅੱਗੇ ਵੀ ਕਹਿੰਦੀ ਹੁੰਦੀ, ਜਿਹੜਾ ਬਲੈਕ ਸੂਟ ਹੁੰਦਾ ਉਹਦੇ ਬਿਨਾਂ ਵੀਡੀਓ ਕਦੇ ਪੂਰੀ ਨਹੀਂ ਹੁੰਦੀ। ਵਿੰਟਰ ਦੇ ਸੂਟ ਤਾਂ ਬਲੈਕ ਕਲਰ ਜ਼ਰੂਰ ਹੋਣਾ ਚਾਹੀਦਾ ਵਿੱਚ। ਇਹ ਦੇਖੋ ਕਿੰਨਾ ਪਿਆਰਾ, ਸਿਲਕ ਪਸ਼ਮੀਨੇ ਦੇ ਪ੍ਰਿੰਟਡ ਸੂਟ ਵਿਦਆਊਟ ਦੁਪੱਟਾ ਸਿਰਫ ਸਾਢੇ ਅੱਠ ਸੌ ਦੇ ਵਿੱਚ ਅੱਜ ਤੁਹਾਨੂੰ ਬਹੁਤ ਪਿਆਰੇ ਸੂਟ ਮਿਲ ਰਹੇ ਆ। ਇਹ ਆ ਗਏ ਅੰਬੀ ਵਾਲਾ ਪ੍ਰਿੰਟ ਸੀਗਾ। ਨੈਕਸਟ ਬੜੇ ਫਲਾਵਰਸ ਦੇ ਵਿੱਚ ਪ੍ਰਿੰਟ ਸ਼ੁਰੂ ਕਰਾਂਗੇ ਆਪਾਂ। ਫਲਾਵਰ, ਵੱਡੇ ਫਲਾਵਰਸ ਦੇ ਵਿੱਚ ਦੇਖੋ, ਜਿਨ੍ਹਾਂ ਨੂੰ ਪਸੰਦ ਹੈ ਸੂਟ, ਬਹੁਤ ਪਿਆਰੀ ਪ੍ਰਿੰਟਿੰਗ ਹੈ ਸੂਟਾਂ ਦੀ। ਇਹ ਲੁੱਕ ਆ ਗਈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਮਹਿੰਦੀ ਗ੍ਰੀਨ ਕਲਰ ਹੈ, ਜਿਹੜਾ ਮਰਜ਼ੀ ਤੁਸੀਂ ਆਪਾਂ ਇਹਦੇ ਨਾਲ ਦੁਪੱਟਾ ਲੈ ਸਕਦੇ ਹੋ। ਨੈਕਸਟ ਆ ਗਿਆ ਇਹਦੇ ਵਿੱਚ ਬਲੈਕ ਕਲਰ, ਇਹ ਵੀ ਕਲਰ ਬੜਾ ਪਿਆਰਾ ਬਲੈਕ ਦੇ ਵਿੱਚ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। ਇਹ ਲੁੱਕ ਆ ਜਾਣੀ ਹੈ ਫਲਾਵਰ ਪ੍ਰਿੰਟ ਦੇ ਵਿੱਚ। ਨੈਕਸਟ ਆ ਗਿਆ ਫਰੋਜ਼ੀ ਕਲਰ, ਫਰੋਜ਼ੀ ਕਲਰ, ਇਹ ਵੀ ਰੰਗ ਬਹੁਤ ਪਿਆਰਾ, ਦੇਖੋ ਕਿੰਨਾ ਪਿਆਰਾ ਸੂਟ ਹੈ, ਪੂਰਾ ਸਰਦਾਰੀ ਸੂਟ ਹੈ। ਐਵੇਂ ਦੇ ਸੂਟ ਬਣੇ ਹੋਏ ਬਹੁਤ ਪਿਆਰੇ ਲੱਗਦੇ ਆ। ਸਾਢੇ ਅੱਠ ਸੌ ਪ੍ਰਾਈਸ ਦੇ ਨਾਲ ਮਿਲ ਰਹੇ ਆ ਜੀ ਅੱਜ ਤੁਹਾਨੂੰ ਸੂਟ ਸੋਹਣੇ ਸੋਹਣੇ। ਨੈਕਸਟ ਆ ਗਿਆ ਮਸਟਰਡ ਕਲਰ, ਵੱਡੇ ਫਲਾਵਰਸ ਦੇ ਵਿੱਚ ਹੀ ਸੂਟ ਹੈ, ਮਸਟਰਡ ਕਲਰ ਹੈ। ਇਹ ਲੁੱਕ ਦੇ ਵਿੱਚ ਆ ਗਿਆ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਪਿਆਰਾ ਮਸਟਰਡ ਕਲਰ ਦੇ ਵਿੱਚ ਸੂਟ ਵਿਦਆਊਟ ਦੁਪੱਟਾ ਸਿਰਫ ਸਾਢੇ ਅੱਠ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਦੇਖੋ, ਮਜੈਂਟਾ ਵਾਈਨ ਜਿਹਾ ਕਲਰ ਹੈ ਸੂਟ ਦਾ, ਬਹੁਤ ਹੀ ਸੋਹਣਾ। ਜਿਵੇਂ ਵਿੰਟਰ ਦੇ ਸੂਟ ਹੁੰਦੇ ਆ, ਉਵੇਂ ਦਾ ਹੀ ਸਰਦੀਆਂ 'ਚ ਐਵੇਂ ਦੇ ਸੂਟ ਪਾਏ ਹੋਏ ਬਹੁਤ ਪਿਆਰੇ ਲੱਗਦੇ ਆ। ਦੇਖੋ ਕਿੰਨਾ ਪਿਆਰਾ ਸੂਟ ਹੈ, ਸਾਢੇ ਅੱਠ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਰਸਟ ਕਲਰ, ਇਹ ਵੀ ਸੂਟ ਬਹੁਤ ਪਿਆਰਾ ਹੈ, ਰਸਟ ਕਲਰ ਦੇ ਵਿੱਚ ਵਿਦਆਊਟ ਦੁਪੱਟਾ ਸੂਟ ਸਿਰਫ ਸਾਢੇ ਅੱਠ ਸੌ ਪ੍ਰਾਈਸ ਦੇ ਵਿੱਚ ਅੱਜ ਤੁਹਾਨੂੰ ਸਿਲਕ ਪਸ਼ਮੀਨਾ ਸੂਟ ਦਿਖਾਏ ਆਪਾਂ ਸਾਢੇ ਅੱਠ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.